ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਭੌਤਿਕ ਅਤੇ ਰਸਾਇਣਿਕ ਪਰਿਵਰਤਨ ਤੇ ਅਭਿਆਸ ਦਾ ਸੱਤਵਾਂ ਸਵਾਲ, ਜਿਹੜੇ ਕਿ ਤਿੰਨ ਭਾਗ ਹਨ, ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਯਾਦ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ਸੈਵਨਥ ਇੰਗਲਿਸ਼, ਸੈਵਨਥ ਮੈਥ, ਫਿਰ ਸੱਤਵੀਂ ਗਣਿਤ, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਸਿਰਲੇਖ ਹੈਗਾ ਵੱਡੇ ਉੱਤਰਾਂ ਵਾਲੇ ਪ੍ਰਸ਼ਨ, ਤੇ ਪਹਿਲਾ ਸਵਾਲ ਹੈ, ਪਹਿਲਾ ਭਾਗ ਰਸਾਇਣਿਕ, ਇੱਥੇ ਵਿੱਚ ਕੰਨਾ ਆਉਣਾ ਸੀਗਾ, ਟਾਈਪਿੰਗ ਮਿਸਟੇਕ ਹੋ ਗਈ ਹੈ, ਸੱਸੇ ਬਾਅਦ ਕੰਨਾ ਪਾ ਲਿਓ ਇੱਥੇ, ਠੀਕ ਹੈ ਨਾ। ਸੋ ਰਸਾਇਣਿਕ ਅਤੇ ਭੌਤਿਕ ਪਰਿਵਰਤਨ ਕੀ ਹੁੰਦੇ ਹਨ? ਰਸਾਇਣਿਕ ਅਤੇ ਭੌਤਿਕ ਪਰਿਵਰਤਨਾਂ ਵਿੱਚ ਅੰਤਰ ਲਿਖੋ। ਸੋ ਬੱਚਿਓ ਇੱਦਾਂ ਕਰਕੇ ਅਸੀਂ ਨਾ ਕਾਲਮ ਬਣਾ ਕੇ ਕਰਾਂਗੇ ਤੇ ਜਿਹੜਾ ਸੌਖਾ ਹੋ ਜਾਏਗਾ ਯਾਦ ਕਰਨਾ ਵੀ, ਹੈ ਨਾ। ਸੋ ਇੱਥੇ ਲਿਖ ਲਓ ਭੌਤਿਕ ਪਰਿਵਰਤਨ, ਇੱਥੇ ਲਿਖ ਲਓ ਰਸਾਇਣਿਕ ਪਰਿਵਰਤਨ। ਸੋ ਪਹਿਲਾ ਹੈਗਾ ਪਦਾਰਥ ਦੀ ਭੌਤਿਕ ਅਵਸਥਾ ਅਤੇ ਭੌਤਿਕ ਗੁਣਾਂ ਵਿੱਚ ਤਬਦੀਲੀ ਹੁੰਦੀ ਹੈ। ਇਹਦੇ ਵਿੱਚ ਪਦਾਰਥ ਦੇ ਰਸਾਇਣਿਕ ਗੁਣਾਂ ਅਤੇ ਰਸਾਇਣਿਕ ਬਣਤਰ ਵਿੱਚ ਤਬਦੀਲੀ ਹੁੰਦੀ ਹੈ। ਰਸਾਇਣਿਕ ਬਣਤਰ ਵੱਖਰੀ ਹੋ ਜਾਂਦੀ ਹੈ ਕਿਉਂਕਿ ਨਵਾਂ ਪਦਾਰਥ ਬਣਦਾ ਹੈ। ਸੋ ਦੂਜਾ ਬਿੰਦੂ ਇਹਦਾ, ਕੋਈ ਨਵਾਂ ਪਦਾਰਥ ਨਹੀਂ ਬਣਦਾ। ਇਹਦੇ ਵਿੱਚ ਕੀ ਹੁੰਦਾ ਹੈ? ਇੱਕ ਜਾਂ ਵੱਧ ਨਵੇਂ ਪਦਾਰਥ ਬਣਦੇ ਹਨ। ਤੀਜਾ, ਜ਼ਿਆਦਾਤਰ ਪਰਤਵਾਂ ਹੁੰਦਾ ਹੈ ਪਰ ਅਪਰਤਵਾਂ ਵੀ ਹੋ ਸਕਦਾ ਹੈ। ਤੇ ਤੀਜਾ, ਜ਼ਿਆਦਾਤਰ ਅਪਰਤਵਾਂ ਹੁੰਦਾ ਹੈ। ਠੀਕ ਹੈ, ਫਿਰ ਇੱਥੇ ਮਿਸਾਲਾਂ ਦੇ ਦਾਂਗੇ, ਉਦਾਹਰਨ ਦੇ ਦਾਂਗੇ, ਜਿਵੇਂ ਬਰਫ਼ ਦਾ ਪਿਘਲਣਾ, ਪਾਣੀ ਦਾ ਜੰਮਣਾ, ਪਾਣੀ ਦਾ ਭਾਫ ਬਣਨਾ। ਠੀਕ ਹੈ, ਤੇ ਇਹਦਾ ਉਦਾਹਰਨ ਦੇ ਦਾਂਗੇ, ਲੋਹੇ ਨੂੰ ਜੰਗ ਲੱਗਣਾ ਰਸਾਇਣਿਕ ਕਿਰਿਆ ਪਰਿਵਰਤਨ ਹੈਗਾ, ਦੁੱਧ ਤੋਂ ਦਹੀਂ ਬਣਨਾ, ਹਨਾ। ਲੋਹੇ ਤੋਂ ਜਿਹੜੇ ਜੰਗ, ਜੰਗ ਲੱਗਦਾ ਹੈ, ਜੰਗ ਇੱਕ ਨਵਾਂ ਪਦਾਰਥ ਹੈ। ਦੁੱਧ ਤੋਂ ਨਹੀਂ, ਦਹੀਂ ਨਵਾਂ ਪਦਾਰਥ ਹੈ। ਬਾਲਣ ਦਾ ਜਲਣਾ, ਸੁਆਹ ਨਵਾਂ ਪਦਾਰਥ ਹੈ, ਸੁਆਹ ਬਣਦੀ ਹੈ, ਤੇ ਜਿਹੜੀ ਗੈਸਾਂ ਨਿਕਲਦੀਆਂ ਉਹ ਵੀ ਨਵੇਂ ਪਦਾਰਥ ਨੇ। ਸੋ ਇਸ ਤਰ੍ਹਾਂ ਬੱਚਿਓ ਚਾਰ ਆਪਣਾ ਬਿੰਦੂ ਲੈ ਕੇ ਆਪਾਂ ਰਸਾਇਣਿਕ ਤੇ ਭੌਤਿਕ ਪਰਿਵਰਤਨ ਦੀ ਤੁਲਨਾ ਕਰ ਸਕਦੇ ਹਾਂ, ਅੰਤਰ ਲਿਖ ਸਕਦੇ ਹਾਂ। ਠੀਕ ਹੈ, ਆਓ ਹੁਣ ਅਗਲਾ ਭਾਗ ਦੇਖੀਏ। ਦੂਜਾ ਹੈ, ਲੋਹੇ ਨੂੰ ਜੰਗ ਲੱਗਣ ਤੋਂ ਤੁਸੀਂ ਕੀ ਭਾਵ ਲੈਂਦੇ ਹੋ? ਮਤਲਬ ਕਿ ਇੱਕ ਪ੍ਰਸ਼ਨ ਵਿੱਚ ਹੀ ਪਹਿਲਾ ਪ੍ਰਸ਼ਨ ਤੇ ਇਹ ਹੋ ਗਿਆ। ਫਿਰ ਲੋਹੇ ਦੀ ਚੀਜ਼ਾਂ ਨੂੰ ਜੰਗ ਲੱਗਣ ਲਈ ਕਿਹੜੀਆਂ ਜ਼ਰੂਰੀ ਹਾਲਤਾਂ ਦੀ ਜ਼ਰੂਰਤ ਹੁੰਦੀ ਹੈ? ਸੋ ਇੱਕੋ ਸਵਾਲ ਵਿੱਚ ਦੂਜਾ ਸਵਾਲ ਹੋ ਗਿਆ।
ਤੇ ਫਿਰ ਲੋਹੇ ਦੀਆਂ ਚੀਜ਼ਾਂ ਨੂੰ ਜੰਗ ਲੱਗਣ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਤੀਜਾ ਹੋ ਗਿਆ। ਸੋ ਹੁਣ ਇੱਕ ਇੱਕ ਇਹ ਮਤਲਬ ਕਿ ਇਹ ਪੂਰਾ ਜਵਾਬ ਜਿਹੜਾ ਇੱਦਾਂ ਬਣੇਗਾ। ਸੋ ਪਹਿਲੇ ਤੇ ਇਹ ਲੈ ਲੈਂਦੇ ਹਾਂ, ਲੋਹੇ ਨੂੰ ਜੰਗ ਲੱਗਣ ਤੋਂ ਤੁਸੀਂ ਕੀ ਭਾਵ ਲੈਂਦੇ ਹੋ। ਸੋ ਲੋਹੇ ਨੂੰ ਜੰਗ ਲੱਗਣਾ ਲੋਹੇ ਦੀ ਹਵਾ, ਜੋ ਕਿ ਆਕਸੀਜਨ ਅਸੀਂ ਬ੍ਰੈਕਟ 'ਚ ਲਿਖਾਂਗੇ, ਹਵਾ ਵਿੱਚ ਆਕਸੀਜਨ ਹੁੰਦੀ ਹੈ, ਅਤੇ ਨਮੀ ਪਾਣੀ ਨਾਲ ਹੁੰਦੀ ਰਸਾਇਣਿਕ ਪ੍ਰਕਿਰਿਆ ਹੈ। ਸੋ ਇਹ ਬੱਚਿਓ ਇੱਕ ਵਾਕ ਦੇ ਵਿੱਚ ਬੜਾ ਸਟੀਕ ਜਵਾਬ ਹੈਗਾ ਕਿ ਜੰਗ ਲੱਗਣਾ ਤੋਂ ਕਹਿੰਦੇ ਤੁਸੀਂ ਕੀ ਭਾਵ ਲੈਂਦੇ ਹੋ, ਤੇ ਇਹਦਾ ਮਤਲਬ ਹੈ ਲੋਹੇ ਦਾ ਪਾਣੀ ਅਤੇ ਆਕਸੀਜਨ ਦੇ ਨਾਲ ਜੋ ਰਸਾਇਣਿਕ ਪ੍ਰਕਿਰਿਆ ਹੈ ਉਹਨੂੰ ਹੀ ਜੰਗ ਲੱਗਣਾ ਕਹਿੰਦੇ ਹਾਂ, ਠੀਕ ਹੈ, ਕਹਿੰਦੇ ਹਨ। ਸੋ ਇਸ ਨਵੇਂ ਬਣੇ ਪਦਾਰਥ ਜੰਗਾਲ, ਇਹ ਜੰਗਾਲ ਨਵਾਂ ਪਦਾਰਥ ਬਣਦਾ ਹੈ, ਨਵੇਂ ਬਣੇ ਪਦਾਰਥ ਜੰਗਾਲ ਦਾ ਰੰਗ ਸੰਤਰੀ ਜਾਂ ਭੂਰਾ ਹੁੰਦਾ ਹੈ। ਭੂਰਾ ਇੱਥੇ ਇੱਕ ਔਂਕੜ ਦੁਲੈਂਕੜ ਆਉਣਾ ਸੀਗਾ, ਠੀਕ ਹੈ, ਸੰਤਰੀ ਭੂਰਾ ਹੁੰਦਾ ਹੈ ਅਤੇ ਇਸ ਦਾ ਸੂਤਰ ਹੈ ਐਫ ਈ ਦੋ ਓ ਤਿੰਨ ਤੇ ਬਿੰਦੂ ਪਾ ਕੇ ਐਕਸ ਐਚ ਟੂ ਓ ਹੈ। ਅਸੀਂ ਸੋਚੋ ਤੇ ਉੱਤਰ ਦਿਓ ਵਿੱਚ ਵੀ ਇਹ ਕਰ ਚੁੱਕੇ ਹਾਂ, ਠੀਕ ਹੈ। ਤੇ ਅਭਿਆਸ ਦਾ ਪਹਿਲਾ ਜਿਹੜਾ ਸਵਾਲ ਸੀਗਾ, ਇਹ ਪਹਿਲੇ ਇੱਕ ਤੋਂ ਲੈ ਕੇ ਚਾਰ ਤੱਕ ਪਹਿਲਾ ਵੀਡੀਓ ਵਿੱਚ ਵੀ ਹੈਗਾ ਇਹਦਾ, ਜਿਹੜਾ ਸਹੀ ਉੱਤਰ ਚੁਣੋ ਵਿੱਚ ਨਾ। ਸੋ ਜੰਗ ਲੱਗਣ ਦੀ ਪ੍ਰਕਿਰਿਆ ਦਾ ਸਮੀਕਰਨ ਇਸ ਤਰ੍ਹਾਂ ਹੈ। ਸੋ ਸਮੀਕਰਨ ਵੀ ਲਿਖ ਸਕਦੇ ਹਾਂ ਆਪਾਂ, ਆਇਰਨ ਜਿਹਨੂੰ ਕਿ ਲੋਹਾ ਕਹਿੰਦੇ ਆ, ਆਕਸੀਜਨ ਹਵਾ ਤੋਂ ਜਮ੍ਹਾਂ ਪਾਣੀ, ਹਵਾ 'ਚ ਵੀ ਪਾਣੀ ਹੁੰਦਾ ਜਾਂ ਮੀਂਹ ਦਾ ਪਾਣੀ ਜਾਂ ਉੱਤੋਂ ਪਾਣੀ ਉੱਪਰ ਸਿੱਟਿਆ ਵੀ ਜਾ ਸਕਦਾ। ਸੋ ਇਹ ਬਣੇਗਾ ਜੰਗ, ਜਿਹਨੂੰ ਕਹਿੰਦੇ ਆਇਰਨ ਆਕਸਾਈਡ। ਸੋ ਐਫ ਈ ਜਮ੍ਹਾਂ ਓ ਦੋ ਆਕਸੀਜਨ ਜਮ੍ਹਾਂ ਐਕਸ ਮਤਲਬ ਕਿ ਐਚ ਟੂ ਓ ਦੇ ਅਣੂ ਮਤਲਬ ਮੋਲੀਕਿਊਲ, ਤੇ ਫਿਰ ਐਫ ਈ ਟੂ ਓ ਥ੍ਰੀ, ਇਹ ਸਾਡਾ ਬਣ ਗਿਆ ਜੰਗ, ਆਇਰਨ ਆਕਸਾਈਡ। ਸੋ ਇਹ ਤੇ ਬੱਚੇ ਹੋ ਗਿਆ ਕਿ ਜੰਗ ਲੱਗਣ ਤੋਂ ਤੁਸੀਂ ਕੀ ਭਾਵ ਲੈਂਦੇ ਹੋ। ਤਾਂ ਹੁਣ ਅੱਗੇ ਦੇਖੀਏ, ਹੁਣ ਕਹਿੰਦੇ ਜੰਗ ਲੱਗਣ ਲਈ ਕਿਹੜੀਆਂ ਹਾਲਤਾਂ ਦੀ ਜ਼ਰੂਰਤ ਹੈ। ਸੋ ਲੋਹੇ ਦੀ ਚੀਜ਼ਾਂ ਨੂੰ ਜੰਗ ਲੱਗਣ ਲਈ ਤਿੰਨ ਜ਼ਰੂਰੀ ਹਾਲਤਾਂ ਦੀ ਜ਼ਰੂਰਤ ਹੁੰਦੀ ਹੈ। ਕਿਹੜੀ ਕਿਹੜੀ? ਪਹਿਲੇ ਲੋਹੇ ਦੀ ਵਸਤੂ ਦੀ ਖੁੱਲ੍ਹੀ ਸਤ੍ਹਾ, ਕਿ ਉਹ ਉਹ ਢੱਕੀ ਨਹੀਂ ਹੋਣੀ ਚਾਹੀਦੀ ਕਿਸੇ ਚੀਜ਼ ਨਾਲ, ਠੀਕ ਹੈ ਨਾ, ਕਿ ਉਹਦਾ ਹਵਾ ਪਾਣੀ ਨਾਲ ਸੰਪਰਕ ਹੋਣਾ ਚਾਹੀਦਾ, ਖੁੱਲ੍ਹੀ ਸਤ੍ਹਾ ਚਾਹੀਦੀ ਹੈ। ਫਿਰ ਹਵਾ ਦੀ ਮੌਜੂਦਗੀ ਚਾਹੀਦੀ ਹੈ, ਹਵਾ ਹੋਣੀ ਚਾਹੀਦੀ ਹੈ, ਤੇ ਨਮੀ ਦੀ ਮੌਜੂਦਗੀ, ਨਮੀ ਜਾਂ ਪਾਣੀ, ਠੀਕ ਹੈ ਨਾ। ਨਮੀ ਮੈਨੇ ਸਿੱਲਾਪਨ ਹੋ ਸਕਦਾ। ਤੇ ਦੇਖੋ ਬਰਸਾਤਾਂ ਵਿੱਚ ਜਦੋਂ ਮੀਂਹ ਪੈਂਦਾ ਹੈ ਜਾਂ ਜਦੋਂ ਮੀਂਹ ਨਹੀਂ ਵੀ ਪੈ ਰਿਹਾ, ਬਰਸਾਤਾਂ 'ਚ ਨਮੀ ਹੈਗੀ ਹੈ, ਸਿੱਲਾਪਨ ਹੈਗਾ, ਤਦ ਜੰਗ ਜ਼ਿਆਦਾ ਛੇਤੀ ਲੱਗਦਾ, ਠੀਕ ਹੈ। ਸੋ ਅਗਲਾ ਆ ਗਿਆ, ਲੋਹੇ ਦੀ ਚੀਜ਼ਾਂ ਨੂੰ ਜੰਗ ਲੱਗਣ ਤੋਂ ਹੇਠ ਲਿਖੇ ਢੰਗਾਂ ਨਾਲ ਬਚਾਇਆ ਜਾ ਸਕਦਾ ਹੈ। ਕਿਵੇਂ ਬਚਾਇਆ ਜਾ ਸਕਦਾ ਹੈ? ਸੋ ਪਹਿਲਾ, ਲੋਹੇ ਤੇ ਗਰੀਸ ਜਾਂ ਤੇਲ ਲਗਾ ਕੇ। ਉਹ ਫਿਰ ਲੋਹੇ ਤੇ ਤੇਲ ਔਰ ਗਰੀਸ ਦੀ ਪਰਤ ਜਿਹੜੀ ਹੈਗੀ ਹੈ ਉਹ ਇੱਕ ਕਿਸਮ ਦਾ ਹਵਾ ਤੇ ਪਾਣੀ ਤੋਂ ਸੰਪਰਕ ਲੋਹੇ ਦੀ ਸਤ੍ਹਾ ਦਾ ਤੋੜ ਦਿੰਦੀ ਹੈ। ਇਸੇ ਤਰ੍ਹਾਂ ਲੋਹੇ ਤੇ ਰੰਗ ਕਰਕੇ, ਲੋਹੇ ਤੇ ਰੰਗ ਦੀ ਪਰਤ ਜਿਹੜੇ ਕਰ ਦਿੰਦੇ ਹਾਂ ਤਾਂ ਵੀ ਲੋਹੇ ਦੀ ਸਤ੍ਹਾ ਦਾ ਹਵਾ ਪਾਣੀ ਦੇ ਨਾਲ ਸੰਪਰਕ ਟੁੱਟ ਜਾਂਦਾ ਹੈ। ਤੇ ਲੋਹੇ ਤੇ ਮੁਲੰਮਾ ਚਾੜ੍ਹ ਕੇ, ਕਿਸੇ ਵੀ ਹੋਰ ਧਾਤੂ ਦੀ ਜੋ ਕਿਰਿਆਸ਼ੀਲ ਨਹੀਂ ਹੈਗੀ ਪਾਣੀ ਵਿੱਚ ਤੇ ਹਵਾ ਵਿੱਚ, ਉਹਦੀ ਪਰਤ ਜਿਹੜੀ ਹੈ ਉਹ ਲੋਹੇ ਤੇ ਚਾੜ੍ਹ ਦੇਈਦੀ ਹੈ। ਜਿੱਦਾਂ ਅਸੀਂ ਆਪਣੇ ਦੇਖਦੇ ਹਾਂ ਸਾਈਕਲਾਂ ਦੇ ਹੈਂਡਲ ਜਿਹੜੇ ਹੁੰਦੇ ਨੇ, ਹੈ ਨਾ, ਉੱਤੇ ਜਿਹੜਾ ਹੈਂਡਲ ਉਹ ਚਾਂਦੀ ਰੰਗਾ ਹੁੰਦਾ, ਉੱਤੇ ਕਰੋਮ ਦੀ ਜਾਂ ਟਿੰਨ ਦੀ ਜਾਂ ਕਿਸੇ ਹੋਰ ਧਾਤੂ ਦੀ ਪਰਤ ਚਾੜ੍ਹੀ ਜਾਂਦੀ ਹੈ, ਉਹਦੇ ਥੱਲੇ ਜਿਹੜਾ ਹੈਂਡਲ ਹੁੰਦਾ ਉਹ ਲੋਹੇ ਦਾ ਹੁੰਦਾ, ਠੀਕ ਹੈ।
ਹੁਣ ਆ ਗਿਆ ਬੱਚੋ ਤੀਜਾ, ਕਾਪਰ ਸਲਫੇਟ C U S O four ਦੇ ਕ੍ਰਿਸਟਲੀਕਰਨ, ਕ੍ਰਿਸਟਲਾਈਜੇਸ਼ਨ, ਰਵੇ ਬਣਾਉਣ ਦੀ ਪ੍ਰਕਿਰਿਆ ਦਾ ਵਰਣਨ ਕਰੋ। ਸੋ ਇੱਦਾਂ ਬੱਚੋ ਵਰਣਨ ਕਰਨਾ ਹੈ। ਕਿਸੇ ਬੀਕਰ ਵਿੱਚ ਲਗਭਗ ਇੱਕ ਕੱਪ ਪਾਣੀ ਲਓ, ਕੁਝ ਬੂੰਦਾਂ ਹਲਕੇ ਸਲਫਿਊਰਿਕ ਐਸਿਡ ਦੀਆਂ ਪਾਓ ਅਤੇ ਪਾਣੀ ਨੂੰ ਗਰਮ ਕਰੋ। ਬੜਾ ਸੌਖਾ ਹੈ। ਪਹਿਲੇ ਬੀਕਰ 'ਚ ਪਾਣੀ ਲੈ ਲਿਆ, ਥੋੜ੍ਹੀ ਬੂੰਦਾਂ ਸਲਫਿਊਰਿਕ ਐਸਿਡ ਦੀਆਂ ਪਾਈਆਂ, ਡਾਇਲਿਊਟ ਸਲਫਿਊਰਿਕ ਐਸਿਡ ਦੀਆਂ ਹਲਕੇ ਦੀਆਂ, ਤੇ ਪਾਣੀ ਨੂੰ ਗਰਮ ਕਰੋ। ਜਦੋਂ ਪਾਣੀ ਉਬਲਣ ਲੱਗੇ ਤਾਂ ਉਸ ਵਿੱਚ ਕਾਪਰ ਸਲਫੇਟ ਦਾ ਪਾਊਡਰ ਹਿਲਾਉਂਦੇ ਹੋਏ ਮਿਲਾਓ, ਮਤਲਬ ਪਾਈ ਜਾਓ, ਨਾਲ ਹਿਲਾਈ ਜਾਓ ਤੇ ਘੋਲੀ ਜਾਓ। ਇਸ ਕਿਰਿਆ ਨੂੰ ਤਦੋਂ ਤੱਕ ਜਾਰੀ ਰੱਖੋ ਜਦੋਂ ਤੱਕ ਹੋਰ ਕਾਪਰ ਸਲਫੇਟ ਘੋਲਣਾ ਸੰਭਵ ਨਾ ਹੋਵੇ। ਘੁਲੀ ਜਾਏਗਾ, ਘੁਲੀ ਜਾਏਗਾ, ਘੁਲੀ ਜਾਏਗਾ, ਪਾਈ ਜਾਓ, ਘੁਲੇ। ਇੱਕ ਪੜਾਅ ਐਸਾ ਆਏਗਾ ਜਦੋਂ ਹੋਰ ਨਹੀਂ ਘੁਲੇਗਾ। ਭਾਵ ਉਹ ਪਾਣੀ ਜਿੰਨਾ ਕਾਪਰ ਸਲਫੇਟ ਜਜ਼ਬ ਕਰ ਸਕਦਾ ਸੀਗਾ, ਜਿੰਨਾ ਆਪਣੇ ਆਪ ਸਮੋ ਸਕਦਾ ਸੀਗਾ, ਓਨਾ ਸਮਾ ਲਏਗਾ, ਉਸ ਤੋਂ ਬਾਅਦ ਉਹ ਰੁਕ ਜਾਏਗਾ। ਸੋ ਜਦੋਂ ਹੋਰ ਘੋਲਣਾ ਸੰਭਵ ਨਾ ਹੋਵੇ, ਉੱਥੇ ਰੁਕ ਜਾਓ। ਹੁਣ ਘੋਲ ਨੂੰ ਫਿਲਟਰ ਪੇਪਰ ਰਾਹੀਂ ਛਾਣ ਲਓ। ਇਹ ਬੜਾ ਮਹੱਤਵਪੂਰਨ ਹੈ ਕਿ ਉਹਦੇ ਵਿੱਚ ਕੋਈ ਵੀ ਅਸ਼ੁੱਧਤਾ ਨਹੀਂ ਹੋਣੀ ਚਾਹੀਦੀ। ਸੋ ਉਹਨੂੰ ਛਾਣ ਲਓ ਫਿਲਟਰ ਪੇਪਰ ਰਾਹੀਂ ਅਤੇ ਬਿਨਾਂ ਛੇੜੇ ਠੰਡਾ ਹੋਣ ਲਈ ਛੱਡ ਦਿਓ। ਹੁਣ ਠੰਡਾ ਹੋਣ ਲਈ ਛੱਡ ਦਿਓ ਤੇ ਉਹਨੂੰ ਹਿਲਾਉਣਾ ਨਹੀਂ ਹੈਗਾ, ਛੇੜਖਾਨੀ ਨਹੀਂ ਕਰਨੀ, ਉਹਨੂੰ ਛੇੜਨਾ ਬਿਲਕੁਲ ਨਹੀਂ, ਠੰਡਾ ਹੋਣ ਲਈ ਛੱਡ ਦਿਓ। ਘੋਲ ਠੰਡਾ ਹੋਣ ਤੇ ਬੀਕਰ ਦੇ ਤਲ ਤੇ ਕਾਪਰ ਸਲਫੇਟ ਦੇ ਕ੍ਰਿਸਟਲ, ਜਿਹਨੂੰ ਰਵੇ ਕਹਿੰਦੇ ਆ, ਬਣੇ ਨਜ਼ਰ ਆਉਣਗੇ। ਜਦੋਂ ਜਿਵੇਂ ਜਿਵੇਂ ਪਾਣੀ ਠੰਡਾ ਹੋਈ ਜਾਏਗਾ, ਬੜਾ ਘੁਲਿਆ ਹੋਇਆ ਘੋਲ ਠੰਡਾ ਹੋਈ ਜਾਏਗਾ ਤੇ ਜਿਹੜੇ ਬੱਚੇ ਰਵੇ ਨੇ, ਕ੍ਰਿਸਟਲ ਹੈਗੇ ਨੇ, ਉਹ ਬਣੇ ਹੋਏ ਬੀਕਰ ਦੇ ਤਲ ਤੇ ਸਾਨੂੰ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਧਿਆਏ ਦੇ ਅਭਿਆਸ ਦਾ ਆਖਰੀ ਸਵਾਲ, ਤੇ ਇਸ ਵੀਡੀਓ ਦੇ ਨਾਲ ਸਾਡਾ ਇਹ ਵਾਲਾ ਅਧਿਆਇ ਜਿਹੜਾ ਹੈਗਾ ਭੌਤਿਕ ਪਰਿਵਰਤਨ ਅਤੇ ਰਸਾਇਣਿਕ ਪਰਿਵਰਤਨ ਇੱਥੇ ਹੀ ਸਮਾਪਤ ਹੁੰਦਾ ਹੈ। ਹੁਣ ਛੇਤੀ ਅਗਲਾ ਕੋਈ ਅਧਿਆਇ ਅਸੀਂ ਸ਼ੁਰੂ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।